ਕੁਝ ਦਿਨ ਪਹਿਲਾਂ Industry ਵਾਲਿਆਂ ਦੇ ਵਿੱਚ ਹਫੜਾ ਤਫੜੀ ਦਾ ਮਾਹੌਲ ਹੋ ਗਿਆ ਸੀ, ਕਿਉਂਕਿ Corona ਕਾਲ ਦੇ ਵਿੱਚ Industry ਦੇ ਬਿਜਲੀ ਦੇ ਕਨੈਕਸ਼ਨਾਂ ਦੇ ਮਾਫ ਕੀਤੇ Fix Charges ਉਹਨਾਂ ਨੂੰ ਮੁੜ ਤੋਂ ਲੱਗ ਕੇ ਆਉਣੇ ਸ਼ੁਰੂ ਹੋ ਗਏ ਸੀ, ਜਿਸ ਦੇ ਕਰਕੇ Industry ਵਾਲੇ ਬਹੁਤ ਪਰੇਸ਼ਾਨ ਹੋ ਗਏ ਸੀ। ਜਿਸ ਤੋਂ ਬਾਅਦ Industry ਵਾਲਿਆਂ ਨੇ ਬਿਜਲੀ ਮੰਤਰੀ Sanjeev Arora ਦੇ ਨਾਲ ਸੰਪਰਕ ਕੀਤਾ, ਕਿਉਂਕਿ ਇਸ ਸਮੇਂ ਕੈਬਨਿਟ ਦੇ ਵਿੱਚ Industry ਅਤੇ ਬਿਜਲੀ ਦਾ ਅਹੁਦਾ Sanjeev Arora ਸਾਂਭ ਰਹੇ ਨੇ। Industry ਵਾਲਿਆਂ ਨੇ Sanjeev Arora ਨੂੰ ਗੁਹਾਰ ਲਗਾਈ ਕਿ ਉਹਨਾਂ ਦੇ ਨਾਲ ਧੱਕਾ ਹੋ ਰਿਹਾ, ਇਹ ਕਿਰਪਾ ਕਰਕੇ ਇਸ ਦੇ ਵਿੱਚ ਦਖਲ ਕੀਤੀ ਜਾਵੇ, ਕਿਉਂਕਿ Corona ਕਾਲ ਦੇ ਦੌਰਾਨ ਜਦੋਂ ਸਾਰੀਆਂ ਇੰਡਸਟਰੀਆਂ ਬੰਦ ਸੀ ਤਾਂ ਸਰਕਾਰ ਨੇ ਦੋ ਮਹੀਨਿਆਂ ਦੇ ਵਾਸਤੇ Fix Charges ਮਾਫ ਕਰਨ ਦਾ ਐਲਾਨ ਕੀਤਾ ਸੀ ਤਾਂ ਕਿ Industry ਵਾਲਿਆਂ ਨੂੰ ਰਾਹਤ ਮਿਲ ਸਕੇ। ਪਰ ਹੁਣ ਪੰਜ ਸਾਲਾਂ ਬਾਅਦ Industry ਵਾਲਿਆਂ ਨੂੰ Corona ਕਾਲ ਦੇ ਸਮੇਂ ਦੇ Fix Charges ਦੇ ਨੋਟਿਸ ਆਉਣੇ ਸ਼ੁਰੂ ਹੋ ਗਏ ਸੀ। ਲੁਧਿਆਣਾ ਅਤੇ ਮੰਡੀ ਗੋਬਿੰਦਗੜ੍ਹ ਦੇ ਵਿੱਚ ਕਈ Industry ਵਾਲਿਆਂ ਨੂੰ ਉਹ ਨੋਟਿਸ ਆਏ ਸਨ, ਪਰ ਹੁਣ ਮੰਤਰੀ Sanjeev Arora ਨੇ ਐਲਾਨ ਕੀਤਾ ਕਿ Industry ਵਾਲਿਆਂ ਨੂੰ ਹਜੇ ਕੋਈ Fix Charges ਨਹੀਂ ਦੇਣੇ ਪੈਣਗੇ। ਫਿਲਹਾਲ ਦੇ ਵਾਸਤੇ ਉਹ ਨੋਟਿਸਾਂ ਨੂੰ Hold ਕਰ ਲਿੱਤਾ, ਜਿਸ ਦੇ ਨਾਲ Industry ਨੂੰ ਬਹੁਤ ਰਾਹਤ ਮਿਲੀ ਹੈ ਕਿ Industry ਵਾਲਿਆਂ ਨੂੰ ਹਜੇ ਕੋਈ ਵੀ Fix Charge ਨਹੀਂ ਭਰਨਾ ਪਏਗਾ ਅਤੇ ਉਹ ਨੋਟਿਸ ਨੂੰ ਡਿਲੇ ਕਰ ਦਿੱਤਾ। ਤਾਂ Industry ਵਾਲਿਆਂ ਦੇ ਵਿੱਚ ਇਸ ਸਮੇਂ ਖੁਸ਼ੀ ਦੀ ਲਹਿਰ ਵੀ ਹੈ ਅਤੇ ਮੰਤਰੀ Sanjeev Arora ਦਾ ਧੰਨਵਾਦ ਵੀ ਕਰ ਰਹੇ ਨੇ। Bureau report, Janhetaishi.